ਜਿਹੜੇ ਇਸ ਦੇਸ਼ ਦੇ ਵਿੱਚ ਆਪਾਂ ਲੋਕ ਰਹਿੰਦੇ ਪਏ ਆ, ਇਹ ਰਹਿਣਾ ਵੀ ਆਪਣੇ ਲਈ ਹੋ ਗਿਆ ਵਾ। ਜੰਮੂ ਕਸ਼ਮੀਰ ਦੇ ਵਿੱਚ ਗੋਲੀਆਂ ਮਾਰੀਆਂ, ਅਠਾਈ ਲੋਕ ਦੱਸੇ ਜਾ ਰਹੇ ਨੇ, ਪਰ ਹੈਗੇ ਪੰਜਾਹ ਸੱਠ ਤੋਂ ਉੱਪਰ ਨੇ, ਕਿਉਂਕਿ ਜਦੋਂ ਸਰਕਾਰਾਂ ਹੁੰਦੀਆਂ ਵਾ, ਸਰਕਾਰਾਂ ਵਿੱਚ ਕੁਝ ਭੇਦ ਰੋਕ ਰੋਕ ਲੈਂਦੀਆਂ ਵਾ, ਕਿਉਂਕਿ ਲੋਕਾਂ ਦਾ ਹੀ ਨਾ ਪਤਾ ਲੱਗੇ। ਪਰ
ਕਿਤੇ ਵੀ ਲੁਕੇ ਹੋਏ ਨੇ, ਉਹਨਾਂ ਦਾ ਜਿਨ੍ਹਾਂ ਨੇ ਸਾਥ ਦਿੱਤਾ, ਜਿਨ੍ਹਾਂ ਨੇ ਉਹਨਾਂ ਦੀ ਸਪੋਰਟ ਕੀਤੀ ਹੈ, ਜਿਨ੍ਹਾਂ ਨੇ ਉਹਨਾਂ ਨੂੰ ਫੰਡਿੰਗ ਕੀਤੀ ਹੈ, ਜਿਨ੍ਹਾਂ ਨੇ ਉਹਨਾਂ ਨੂੰ ਥੋੜੀ ਜਿਹੀ ਵੀ ਇੱਕ ਪਰਸੈਂਟ ਦੀ ਵੀ ਸਪੋਰਟ ਕੀਤੀ ਹੈ, ਹਰ ਬੰਦੇ ਦਾ ਉਹੀ ਹਸ਼ਰ ਹੋਣਾ ਚਾਹੀਦਾ ਜਿਹੜਾ ਉਹਨਾਂ ਮਾਸੂਮਾਂ ਦਾ ਹੋਇਆ। ਇਹ ਇੱਕ ਧਰਮ ਦੇ ਨ- ਅਹ ਧਰਮ ਦੇ ਨਾਮ ਦੇ ਉੱਤੇ ਜਿਹੜਾ ਆ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਲੋਕ ਉੱਥੇ ਧਰਮ ਦੇ ਨਾਂ ਤੇ ਉੱਥੇ ਨਾ ਜਾਣ, ਆਪਣੀ ਯਾਤਰਾ ਨਾ ਕਰਨ।
ਉਹਨਾਂ ਨੇ ਪੈਂਟਾਂ ਲਾਹ ਕੇ ਚੈੱਕ ਕਰਕੇ ਮਾਰਿਆ ਹਿੰਦੂ ਭਰਾ ਸਾਡੇ। ਕਾਹਤੋਂ ਮਾਰਿਆ? ਸਾਨੂੰ ਇਸ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ।
ਕਹਿੰਦੇ ਮਰਦਿਆਂ ਮਰਦਾਂ ਦੇ ਵਿੱਚ ਤਾਂ ਆਂਦਾ ਨਹੀਂ, ਛੱਕਿਆਂ ਦੇ ਵਿੱਚ ਆਂਦਾ ਜਿਹੜਾ ਪਿੱਠ ਪਿੱਛੇ ਵਾਰ ਕਰਦਾ। ਪਿੱਠ ਪਿੱਛੇ ਵਾਰ ਉਹੀ ਕਰਦੇ ਆ ਜਿਨ੍ਹਾਂ ਨੂੰ ਛੱਕੇ ਹੁੰਦੇ ਨੇ, ਉਹ ਛੱਕੇ ਹੀ ਨੇ ਪਾਕਿਸਤਾਨ ਵਾਲੇ।
ਪ੍ਰਦਰਸ਼ਨ ਕਰ ਰਹੇ ਜੋ ਪੁਲਵਾਮਾ ਦੇ ਵਿੱਚ ਹਮਲਾ ਹੋਇਆ, ਜੋ ਅਠਾਈ ਹਿੰਦੂਆਂ ਨੂੰ ਜਾਤ ਪੁੱਛ ਕੇ ਗੋਲੀ ਮਾਰੀ ਗਈ ਹੈ, ਜੋ ਟੂਰਿਸਟ ਉੱਥੇ ਘੁੰਮਣ ਗਏ ਸੀ।
ਉਹ ਮਰੇ ਨੇ ਜਿਹੜੇ ਜਿਹੜੇ ਦੇਖੋ ਆਪਣੇ ਮੱਥਾ ਟੇਕਣ ਗਏ ਨੇ, ਉਹ ਲੋਕ ਮਰੇ ਨੇ, ਹਿੰਦੂ ਲੋਕ ਮਰੇ ਨੇ। ਹਿੰਦੂਆਂ ਨੂੰ ਰੋਸ਼ ਨੇ, ਟਰੰਪ ਨੂੰ ਕਾਹਦਾ ਰੋਸ਼? ਉਹਨਾਂ ਦੇ ਅੰਗਰੇਜ਼ ਮਰੇ ਹੁੰਦੇ ਨਾ, ਟਰੰਪ ਨੇ ਸਾਰੇ ਪੰਜਾਬੀ ਭੇਜ ਦੇਣੇ ਸੀ ਬਾਹਰ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। Ludhiana ਦੇ ਵਿੱਚ ਦੀ ਗੱਲ ਕਰੀਏ ਤਾਂ ਪੂਰੇ ਭਾਰਤ ਦੇਸ਼ ਦੇ ਵਿੱਚ ਇੱਕ ਰੋਸ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ, ਕਿਉਂਕਿ ਪਹਿਲਗਾਮ ਦੇ ਵਿੱਚ ਜਿਹੜਾ ਹਮਲਾ ਹੋਇਆ, ਆਤੰਕੀ ਹਮਲਾ, ਸੋ ਉਸ ਤੋਂ ਬਾਅਦ ਆਤੰਕੀ ਹਮਲੇ ਤੋਂ ਬਾਅਦ ਹਿੰਦੂਆਂ ਦੇ ਵਿੱਚ ਜਿਹੜਾ ਉਹ ਰੋਸ ਦੇਖਣ ਨੂੰ ਮਿਲ ਰਿਹਾ, ਕਿਉਂਕਿ ਇੱਕ ਪਾਸੇ ਜਿਹੜਾ ਦੇਖ ਸਕਦੇ ਹੋ ਕਿ ਹਿੰਦੂਆਂ ਨੂੰ ਕਿਤੇ ਨਾ ਕਿਤੇ ਜਿਹੜਾ ਇੱਕ ਪਾਸੇ ਟਾਰਗੇਟ ਕੀਤਾ ਜਾਂਦਾ। ਸੋ ਉਸ ਤੋਂ ਬਾਅਦ ਹੁਣ ਅਗਰ Ludhiana ਸ਼ਹਿਰ ਦੀ ਗੱਲ ਕਰੀਏ ਤਾਂ Ludhiana ਸ਼ਹਿਰ ਦੇ ਵਿੱਚ ਵੱਖ-ਵੱਖ ਜਥੇਬੰਦੀਆਂ, ਸੋ ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਜਾਂ ਉਹਨਾਂ ਵੱਲੋਂ ਰੋਸ ਜਿਹੜਾ ਉਹ ਜਤਾਇਆ ਜਾ ਰਿਹਾ। ਸੋ ਇਸ ਟਾਈਮ ਦੀ ਗੱਲ ਕਰੀਏ ਤਾਂ ਇਸ ਟਾਈਮ Candle March ਜਿਹੜਾ ਦੇਖ ਸਕਦੇ ਹੋ ਕਿ ਕੱਢਿਆ ਜਾ ਰਿਹਾ ਹਿੰਦੂ ਜਥੇਬੰਦੀਆਂ ਵੱਲੋਂ। ਸੋ ਜਾਣਕਾਰੀ ਲਵਾਂਗੇ, ਕਿਉਂਕਿ ਹੱਥਾਂ ਦੇ ਵਿੱਚ ਪੋਸਟਰ ਵੀ ਫੜਿਆ ਹੋਇਆ, ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਕਿ ਜਿਹਦੇ ਵਿੱਚ ਸਭ ਅੱਖਰਾਂ ਵਿੱਚ ਲਿਖਿਆ ਹੋਇਆ ਕਿ ਜੰਮੂ ਪਹਿਲਗਾਮ ਦੇ ਵਿੱਚ ਜਿੱਥੇ ਹਿੰਦੂਆਂ ਦੇ ਉੱਤੇ ਜਿਹੜਾ ਹਮਲਾ ਹੁੰਦਾ, ਸੋ ਉਹਨੂੰ ਲੈ ਕੇ ਅੱਜ Candle March ਜਿਹੜਾ ਸ਼ਿਵ ਸੈਨਾ, ਸੋ ਉਹਨਾਂ ਦੇ ਨਾਲ ਹੋਰ ਪੂਰੀ ਸਾਥੀ ਜਿਹੜੇ ਉਹ ਵੀ ਜਿਹੜਾ ਅੱਜ Candle March ਕੱਢ ਰਹੇ ਨੇ। ਸੋ ਪ੍ਰਧਾਨ ਜੀ, ਅੱਜ ਕੈਂਡਲ ਹੱਥਾਂ ਦੇ ਵਿੱਚ ਫੜਿਆ ਹੋਇਆ, ਸੋ ਉਸ ਤੋਂ ਬਾਅਦ ਹੁਣ ਜਾ ਰਹੇ ਹੋ, ਇਹ ਪੋਸਟਰ ਹੱਥਾਂ ਦੇ ਵਿੱਚ ਫੜਿਆ ਹੋਇਆ, ਸੋ ਇਹਦਾ ਕਾਰਨ ਕੀ ਹੈਗਾ?
ਭਾਜੀ, ਪਹਿਲਾਂ ਤਾਂ ਜਿਹੜਾ ਇਹਨਾਂ ਨੇ ਕੰਮ ਕੀਤਾ ਮਰਦਾਂ ਵਾਲਾ ਤਾਂ ਹੈ ਨਹੀਂ, ਠੀਕ ਹੈ ਨਾ? ਜੇ ਮਰਦਾਂ ਵਾਲਾ ਕੰਮ ਕੀਤਾ ਹੁੰਦਾ, ਜੇ ਤਾਂ ਹਿੱਕ ਤੇ ਵੱਜਦੇ, ਜੇ ਲੜਨਾ ਸੀ, ਜੇ ਗੋਲੀਆਂ ਚਲਾਣੀਆਂ ਸੀ, ਹਿੱਕ ਤੇ ਵੱਜਦੇ। ਅਸੀਂ ਵੀ ਮੁਕਾਬਲਾ ਕਰਨ ਨੂੰ ਜਿੰਨੇ ਵੀ ਦੇਸ਼ ਵਾਸੀ ਨੇ ਸਾਰੇ ਨਾਲ ਨੇ। ਇਹ ਜ਼ਰੂਰੀ ਨਹੀਂ ਖਾਲੀ ਸ਼ਿਵ ਸੈਨਾ ਦਾ ਪ੍ਰੋਗਰਾਮ ਆ, ਇਹ ਪੂਰੇ ਹਿੰਦੂਆਂ ਦਾ ਪ੍ਰੋਗਰਾਮ ਆ, ਕਿਉਂਕਿ ਜਿਹੜਾ ਉੱਥੇ ਧੱਕੇਸ਼ਾਹੀ ਹੋਈ ਆ ਉਹ ਹਿੰਦੂਆਂ ਨਾਲ ਹੋਈ ਆ, ਕਿਉਂਕਿ ਉਹਨਾਂ ਨੇ ਨਾਮ ਲੈ ਕੇ ਮਾਰਿਆ, ਤੁਸੀਂ ਹਿੰਦੂ ਹੋ, ਫਿਰ ਗੋਲੀਆਂ ਮਾਰੀਆਂ ਵਾ। ਇਹਦਾ ਮਤਲਬ ਉਹਨਾਂ ਨੇ ਕੋਈ ਕੀਤਾ ਨਹੀਂ ਹੈਗਾ। ਇੰਨੇ ਕਠੋਰ ਹੋ ਗਏ ਲੋਕ ਜਿਨ੍ਹਾਂ ਨੇ ਇਹ ਵੀ ਨਹੀਂ ਦੇਖਿਆ ਗੋਲੀਆਂ ਮਾਰਨ ਲੱਗੇ ਨਵਾਂ ਜੋੜਾ ਵਾ, ਗੋਲੀਆਂ ਮਾਰੀਆਂ ਉਹਨਾਂ ਨੇ।
ਦੇਖੋ, ਤੁਸੀਂ ਇਹ ਚੀਜ਼ ਦੇਖਿਆ ਨਾ, ਜਿਹੜੇ ਇਹ ਦੇਸ਼ ਦੇ ਵਿੱਚ ਆਪਾਂ ਲੋਕ ਰਹਿੰਦੇ ਪਏ ਆ, ਇਹ ਰਹਿਣਾ ਵੀ ਆਪਣੇ ਲਈ ਹੋ ਗਿਆ ਵਾ। ਜੰਮੂ ਕਸ਼ਮੀਰ ਦੇ ਵਿੱਚ ਗੋਲੀਆਂ ਮਾਰੀਆਂ, ਆਪਾਂ ਇਹ ਨਹੀਂ ਕਹਿੰਦੇ ਕਿਤੇ ਵੀ ਜੰਮੂ ਕਸ਼ਮੀਰ ਦੇ ਵਿੱਚ ਗੋਲੀਆਂ ਵੱਜੀਆਂ, ਉਹ ਸਾਡੇ ਦਿਲਾਂ 'ਚ ਵੱਜੀਆਂ, ਕਿਤੇ ਨਹੀਂ ਵੱਜੀਆਂ, ਕਿਉਂਕਿ ਉਹ ਹਿੰਦੁਸਤਾਨੀ ਸੀਗੇ। ਜਿਹੜੇ ਹਿੰਦੁਸਤਾਨ ਦੇ ਵਿੱਚ ਰਹਿਣ ਵਾਲੇ ਹੁੰਦੇ ਆ ਨਾ, ਉਹ ਸਾਰੇ ਭਰਾ ਹੁੰਦੇ ਨੇ। ਪਰ ਪਾਕਿਸਤਾਨ ਵਾਲਿਆਂ ਨੂੰ ਇੰਨਾ ਨਹੀਂ ਆ, ਉਹ ਭਰਾ ਭਾਈਚਾਰਾ ਨਹੀਂ ਨਿਭਾਉਣਾ ਚਾਹੁੰਦੇ। ਉਹ ਕਹਿੰਦੇ ਨੇ ਜੇ ਤੁਸੀਂ ਅਸੀਂ ਹੁਣ ਉਹਨਾਂ ਨੇ ਪਹਿਲ ਕੀਤੀ ਹੈ, ਦੂਲ ਅਸੀਂ ਵੀ ਨਹੀਂ ਛੱਡਦੇ। ਜੇ ਉਹਨਾਂ ਦੇ ਵਿੱਚ ਦਮ, ਜਦੋਂ ਮਰਜ਼ੀ ਆ ਜਾਣ, ਸਾਰੇ ਹਿੰਦੁਸਤਾਨੀ ਬਰਾਬਰ ਜਵਾਬ ਦੇਵਾਂਗੇ। ਜੇ ਉਹਨਾਂ ਨੇ ਐ ਪੱਥਰ ਮਾਰਨਾ ਸੀ, ਇੱਟ ਮਾਰਨ ਦਾ ਵੀ ਦਮ ਰੱਖਦੇ ਆ।
ਪਰ ਇੱਕ ਪਾਸੇ ਜੇ ਸਰਕਾਰਾਂ ਦੀ ਗੱਲ ਕਰੀਏ ਤੇ ਉਹਨਾਂ ਵੱਲੋਂ ਵੀ ਜਿਹੜੀ ਸ਼ਰਧਾਂਜਲੀ ਵੀ ਭੇਟ ਕੀਤੀ ਗਈ ਹੈ, ਤੇ ਇੱਕ ਪਾਸੇ ਜਿਹੜੇ ਟਾਰਗੇਟ ਕੀਤੇ ਗਏ ਨੇ, ਕਿਤੇ ਨਾ ਕਿਤੇ ਕਿੰਨੇ ਕੇ ਸਾਥੀ ਜਿਹੜੇ ਸੀਗੇ, ਕਿੰਨੇ ਕੇ ਲੋਕ ਸੀਗੇ ਜਿਨ੍ਹਾਂ ਨੂੰ ਟਾਰਗੇਟ ਕੀਤਾ ਗਿਆ, ਤੁਹਾਨੂੰ ਪਤਾ?
ਭਾਜੀ, ਅਠਾਈ ਲੋਕ ਦੱਸੇ ਜਾ ਰਹੇ ਨੇ, ਪਰ ਹੈਗੇ ਪੰਜਾਹ ਸੱਠ ਤੋਂ ਉੱਪਰ ਨੇ, ਕਿਉਂਕਿ ਜਦੋਂ ਸਰਕਾਰਾਂ ਹੁੰਦੀਆਂ ਵਾ, ਸਰਕਾਰਾਂ ਵਿੱਚ ਕੁਛ ਭੇਦ ਲੋਕ ਰੋਕ ਲੈਂਦੀਆਂ ਵਾ, ਕਿਉਂਕਿ ਲੋਕਾਂ ਦਾ ਹੀ ਨਾ ਪਤਾ ਲੱਗੇ। ਪਰ ਆਪਾਂ ਇੱਕ ਚੀਜ਼ ਜਾਣਦੇ ਆ, ਜਦੋਂ ਸਰਕਾਰਾਂ ਦਾ ਬੰਦਾ ਨਹੀਂ ਮਰਿਆ, ਇਹ ਆਮ ਲੋਕਾਂ ਦਾ ਬੰਦਾ ਮਰਿਆ। ਇਹ ਹਿੰਦੂ ਲੋਕ ਮਰੇ ਨੇ, ਜਿਹੜੇ ਆਪਣੇ ਧਰਮ ਲਈ ਮੱਥਾ ਟੇਕਣ ਜਾਂਦੇ ਨੇ, ਉੱਥੇ ਗੋਲੀਆਂ ਦਾ ਸ਼ਿਕਾਰ ਹੋਣਾ ਪੈਂਦਾ ਵਾ। ਹਰ ਕੋਈ ਆਪਣੇ ਭੋਲੇਨਾਥ ਦੀ ਉੱਥੇ ਯਾਤਰਾ ਦੇਖਣ ਜਾਂਦਾ, ਉਹਨੂੰ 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 ਇਹ ਚੀਜ਼ ਦਾ ਦੇਖਣਾ ਪੈਂਦਾ। ਅਸੀਂ ਤਾਂ ਇੱਕ ਚੀਜ਼ ਕਹਿੰਦੇ ਪਾਕਿਸਤਾਨ ਨੂੰ, ਜੇ ਜ਼ਿਆਦੀ ਗੱਲ ਹੈ ਨਾ, ਸਾਨੂੰ ਰਫਲਾ ਫੜਾ ਦਿਓ, ਅਸੀਂ ਪਾਕਿਸਤਾਨ ਦਾ ਮੁਕਾਬਲਾ ਕਰਨ ਨੂੰ ਤਿਆਰ ਹਾਂ। ਸਾਨੂੰ ਜਦੋਂ ਵੀ ਮੌਤ ਦੇ ਘਾਟ ਉਤਾਰਨਾ ਹੋਵੇ, ਸਾਨੂੰ ਚੌਂਕ ਦੇ ਵਿੱਚ ਜਦੋਂ ਪਹਿਲ ਕਰ ਲਵੇ, ਅਸੀਂ ਆਵਾਂਗੇ। ਜੇ ਨਾ ਆਵਾਂਗੇ, ਅਸੀਂ ਆਪਣੀ ਮਾਂ ਦੇ ਪੁੱਤ ਨਹੀਂ।
ਬਿਲਕੁਲ ਕੀ ਲੱਗਦਾ ਨਹੀਂ ਹੈਗਾ ਵੀ ਸੁਰੱਖਿਆ ਨੂੰ ਲੈ ਕੇ ਕਿਤੇ ਨਾ ਕਿਤੇ ਸੁਰੱਖਿਆ ਵੀ ਕਾਫੀ ਪ੍ਰਬੰਧ ਸੀਗੀ, ਤੇ ਉਸ ਤੋਂ ਬਾਅਦ ਹੁਣ ਜੇ ਕਸ਼ਮੀਰ ਦੀ ਗੱਲ ਕਰੀਏ ਤੇ ਤਿੰਨ ਸੌ ਸੱਤਰ ਜਿਹੜੀ ਧਾਰਾ ਸੀਗੀ ਉਹਨੂੰ ਹਟਣ ਤੋਂ ਬਾਅਦ ਉੱਥੇ ਦਾ ਜਿਹੜਾ ਮਾਹੌਲ ਸੀਗਾ ਕਾਫੀ ਵਧੀਆ ਰਿਹਾ ਤੇ ਕੋਈ ਦਿੱਕਤਾਂ ਦਾ ਜਿਹੜਾ ਸਾਹਮਣਾ ਨਹੀਂ ਕਰਨਾ ਪਿਆ, ਲੋਕ ਵੀ ਉੱਥੇ ਵਧੀਆ ਰਹਿ ਰਹੇ ਸੀਗੇ, ਤੇ ਉਸ ਤੋਂ ਬਾਅਦ ਇੱਕਦਮ ਜਿਹੜਾ ਇਹ ਕੁਝ ਹੋ ਜਾਂਦਾ ਤੇ ਇਹਨੂੰ ਕਿਸ ਤਰੀਕੇ ਦੇਖਦੇ?
ਭਾਜੀ, ਇਹ ਉਗਰਵਾਦ ਦਾ, ਇਹ ਪਾਕਿਸਤਾਨ ਕਦੀ ਹਿੰਦੁਸਤਾਨ ਦਾ ਹੋ ਹੀ ਨਹੀਂ ਸਕਦਾ। ਉਹਨੇ ਕਦੀ ਸੁਨੇਹਾ ਹੀ ਨਹੀਂ ਚੱਜ ਦਾ ਦਿੱਤਾ। ਆ ਜਿਹੜਾ ਮੌਤ ਦੇ ਘਾਟ ਉਤਾਰੇ ਆ ਲੋਕ, ਇਹ ਸੁਨੇਹਾ ਉਸ ਚੀਜ਼ ਨੂੰ ਜਵਾਬ ਦੇਣਾ ਚਾਹੁੰਦਾ, ਅਸੀਂ ਤੁਹਾਡੇ ਕਦੀ ਕਲੋਜ਼ ਨਹੀਂ ਹੋ ਸਕਦੇ, ਅਸੀਂ ਹਮੇਸ਼ਾ ਪਾਕਿਸਤਾਨੀ ਹੀ ਰਵਾਂਗੇ। ਪਾਕਿਸਤਾਨੀ ਕਦੀ ਕਿਸੇ ਦਾ ਨਹੀਂ ਬਣਦਾ, ਉਹ ਕਿਸੇ ਕੌਮ ਦਾ ਨਹੀਂ ਹੈਗਾ, ਉਹ ਗੱਦਾਰ ਆ ਦੇਸ਼ ਦੇ।
ਹੁਣ ਜਿਹੜਾ ਇਹ ਰੋਸ ਕੱਢ ਰਹੇ ਹੋਏ ਤੁਸੀਂ ਸ਼ਿਵ ਸੈਨਾ ਬਣ ਕੇ ਕੱਢ ਰਹੇ ਹੋ, ਹਿੰਦੂ ਬਣ
ਭਾਜੀ, ਅਸੀਂ ਹਿੰਦੂ ਕਰਕੇ ਕੱਢ ਰਹੇ ਹਾਂ, ਕੋਈ ਸ਼ਿਵ ਸੈਨਾ ਨਹੀਂ ਹੈਗਾ, ਸਾਰੇ ਹਿੰਦੂ ਨੇ। ਇਹ ਜਿੰਨੇ ਸਾਡੇ ਭਰਾ ਤੁਰੇ ਫਿਰਦੇ ਨੇ, ਸਾਰੇ ਹਿੰਦੂ ਨੇ, ਕਿਉਂਕਿ ਹਿੰਦੂਆਂ ਦਾ ਦੁੱਖ ਹਿੰਦੂ ਹੀ ਸਮਝ ਸਕਦਾ, ਹੋਰ ਕੋਈ ਨਹੀਂ ਸਮਝ ਸਕਦਾ।
ਕੀ ਕਹਿਣਾ ਚਾਹੋਗੇ ਤੁਸੀਂ? ਨਾਲ ਹੈਗੇ ਹੋ, ਕੀ
ਮੈਂ ਇੱਕੋ ਗੱਲ ਕਹਿਣਾ ਜੀ, ਪਾਕਿਸਤਾਨ ਪਹਿਲੇ ਤਾਂ ਮੇਰੇ ਲਈ ਮੁਰਦਾਬਾਦ ਆ। ਉਹਨਾਂ ਨੇ ਪੈਂਟਾਂ ਲਾਹ ਕੇ ਚੈੱਕ ਕਰਕੇ ਮਾਰਿਆ ਹਿੰਦੂ ਭਰਾ ਸਾਡੇ। ਕਾਹਤੋਂ ਮਾਰਿਆ? ਸਾਨੂੰ ਇਸ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ। ਅਗਰ ਮੋਦੀ ਸਰਕਾਰ ਹਿੰਦੂ ਜਥੇਬੰਦੀਆਂ ਨੂੰ ਖੁੱਲ੍ਹ ਦੇ ਦੇ ਤਾਂ ਪਾਕਿਸਤਾਨ ਦੇ ਅੰਦਰ ਜਾ ਕੇ ਤਬਾਹੀ ਮਚਾ ਦਿਆਂਗੇ।
ਜੈ ਸ਼੍ਰੀ ਰਾਮ।
ਜੈ ਕਰੇ ਵੀਰ ਬਜਰੰਗੇ।
ਪਾਕਿਸਤਾਨ ਮੁਰਦਾਬਾਦ।
ਪਾਸੇ ਸਰਕਾਰਾਂ ਬੈਠੀਆਂ ਨੇ, ਪ੍ਰਸ਼ਾਸਨ ਬੈਠਾ ਹੈ, ਮਿਲਟਰੀ ਬੈਠੀ ਹੈ, ਤੇ ਇੱਕ ਪਾਸੇ ਪੂਰਾ ਪੁਲਿਸ ਬਲ ਤੈਨਾਤ ਹੈ, ਪ੍ਰਸ਼ਾਸਨ ਤੈਨਾਤ ਹੈ, ਫਿਰ ਤੁਸੀਂ ਇਦਾਂ ਗੱਲ ਕਿਉਂ ਕਹਿ ਰਹੇ ਹੋ?
ਜੇ ਪ੍ਰਸ਼ਾਸਨ ਕੰਮ ਕਰਦਾ ਇਹ ਹੁੰਦਾ ਹੀ ਨਾ। ਇੱਕ ਵਾਰੀ ਮੋਦੀ ਸਰਕਾਰ ਹਿੰਦੂਆਂ ਨੂੰ ਖੁੱਲ੍ਹ ਦੇ ਦੇ। ਇੱਕ ਵਾਰੀ ਬਾਲ ਠਾਕਰੇ ਸਾਹਿਬ ਨੇ ਕਿਹਾ ਸੀਗਾ ਵੀ ਖੁੱਲ੍ਹ ਦੇ ਦੇ, ਅਸੀਂ ਪਾਕਿਸਤਾਨ 'ਚ ਜਾ ਕੇ ਤਬਾਹੀ ਲਿਆ ਦਿਆਂਗੇ। ਹਿੰਦੂ ਜਾਗਰਤ ਹੋ ਚੁੱਕਿਆਗਾ, ਜੈ ਕਰੇ ਵੀਰ ਬਜਰੰਗੇ।
ਦੱਸ ਦਈਏ ਕਿ ਰੋਸ ਜਿਹੜਾ ਹੈ ਇੱਕ ਪਾਸੇ ਦੇਖਣ ਨੂੰ ਮਿਲ ਰਿਹਾ। ਸੋ ਦੇਖ ਸਕਦੇ ਹੋ ਕਿ ਹਿੰਦੂ ਆਗੂਆਂ ਦੀ ਅਗਰ ਗੱਲ ਕਰੀਏ ਤੇ ਹਿੰਦੂ ਆਗੂਆਂ ਦੇ ਵਿੱਚ ਕਾਫੀ ਰੋਸ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਸੋ ਸਾਡੇ ਨਾਲ ਹੋਰ ਵੀ ਜਿਹੜੇ ਲੋਕ ਨੇ ਉਹ ਵੀ ਮੌਜੂਦ ਨੇ। ਪ੍ਰਧਾਨ ਜੀ, ਜਿਹੜਾ ਤੁਸੀਂ ਨਾਲ ਜਾ ਰਹੇ ਹੋ, ਉਸ ਤੋਂ ਬਾਅਦ ਇੱਕ ਪਾਸੇ ਜਿਹੜਾ ਭਰਨਾ ਵੀ ਪਾਇਆ ਹੋਇਆ ਬੀਜੇਪੀ ਦਾ ਤੇ ਦੂਜੇ ਪਾਸੇ ਲੋਕ ਵੀ ਜਿਹੜੇ ਖੜੇ ਨੇ, ਉਹਨਾਂ ਵੱਲੋਂ ਜਿਹੜਾ ਰੋਸ ਜਤਾਇਆ ਜਾ ਰਿਹਾ, ਕੀ ਕਹਿਣਾ?
ਜਿਹੜਾ ਪਹਿਲਗਾਮ ਹਾਦਸਾ ਹੋਇਆ, ਇਹ ਕਦੇ ਬਰਦਾਸ਼ਤ ਕਰਨ ਵਾਲਾ ਕੰਮ ਨਹੀਂ ਹੋਇਆ। ਅਜੇ ਕਦੇ ਬਰਦਾਸ਼ਤ ਨਹੀਂ ਕਰਾਂਗੇ। ਅਗਰ ਇਹੋ ਜਿਹਾ ਕੋਈ ਹਰਕਤ ਹੁੰਦਾ ਵਾ, ਅਸੀਂ ਆਪ ਜਾ ਕੇ ਗੋਲੀਆਂ ਚਲਾ ਕੇ ਆਵਾਂਗੇ ਉੱਥੇ। ਬਿਲਕੁਲ ਸਾਡੇ ਹਿੰਦੂ ਜਾਗ ਜਾਓ, ਇਹੀ ਟਾਈਮ ਹੈ, ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਜੈ ਸ਼੍ਰੀ ਰਾਮ।
ਕੀ ਹੋਇਆ? ਬਿਲਕੁਲ, ਸੋ ਦੇਖ ਸਕਦੇ ਹੋ ਕਿ ਕੁਝ ਲੋਕ ਜਿਹੜੇ ਨੇ ਉਹਨਾਂ ਦੇ ਵਿੱਚੋਂ ਜਵਾਬ ਵੀ ਜਿਹੜਾ ਉਹਨਾਂ ਨੂੰ ਨਹੀਂ ਪਤਾ, ਪਰ ਇੱਕ ਪਾਸੇ ਰੋਸ ਜਿਹੜਾ ਜਤਾਇਆ ਜਾ ਰਿਹਾ। ਸੋ ਉਹਨਾਂ ਵੱਲੋਂ ਦੇਖ ਸਕਦੇ ਹੋ ਕਿ ਇੱਕ ਪਾਸੇ ਰੋਸ ਦੇ ਵਿੱਚ ਜਿਹੜਾ ਉਹ ਨਜ਼ਰ ਆ ਰਹੇ ਨੇ, ਪਰ ਇੱਕ ਪਾਸੇ ਜੇ ਨੀਰਜ ਦੀ ਗੱਲ ਕਰੀਏ, ਇਹ ਇੱਕ ਅੰਤਰਰਾਸ਼ਟਰੀ ਜਿਹੜਾ ਮੁੱਦਾ ਬਣ ਗਿਆ ਤੇ ਕਿਤੇ ਨਾ ਕਿਤੇ ਅਮਰੀਕਾ ਦੇ ਵਿੱਚ ਡੋਨਾਲਡ ਟਰੰਪ ਦਾ ਵੀ ਜਿਹੜਾ ਇੱਕ ਬਿਆਨ ਆਇਆ ਕਿ ਅਸੀਂ ਤੁਹਾਡੇ ਨਾਲ ਹੈ, ਤੇ ਇਹ ਕਿਤੇ ਨਾ ਕਿਤੇ ਗਲਤ ਹੋਇਆ, ਉਹਨੂੰ ਕਿਸ ਤਰੀਕੇ ਦੇਖਦੇ ਹੋ?
ਭਾਜੀ, ਅਸੀਂ ਕਿਸੇ ਟਰੰਪ ਨੂੰ ਨਹੀਂ ਮੰਨਦੇ। ਅਸੀਂ ਸਾਡੇ ਹਿੰਦੁਸਤਾਨੀ ਮਰੇ ਆ, ਸਾਡੇ ਹਿੰਦੂ ਜਿਹੜੇ ਜਵਾਨ ਨੇ ਉਹ ਮਰੇ ਨੇ, ਜਿਹੜੇ ਜਿਹੜੇ ਦੇਖੋ ਆਪਣੇ ਮੱਥਾ ਟੇਕਣ ਗਏ ਨੇ ਉਹ ਲੋਕ ਮਰੇ ਨੇ, ਹਿੰਦੂ ਲੋਕ ਮਰੇ ਨੇ, ਹਿੰਦੂਆਂ ਨੂੰ ਰੋਸ਼ ਨੇ। ਟਰੰਪ ਨੂੰ ਕਾਹਦਾ ਰੋਸ਼? ਉਹਨਾਂ ਦੇ ਅੰਗਰੇਜ਼ ਮਰੇ ਹੁੰਦੇ ਨਾ, ਟਰੰਪ ਨੇ ਸਾਰੇ ਪੰਜਾਬੀ ਭੇਜ ਦੇਣੇ ਸੀ ਬਾਹਰ।
ਰੋਸ ਸੀਗਾ, ਉਹਨਾਂ ਨੇ ਜਤਾਇਆ।
ਭਾਜੀ, ਜਤਾਇਆ ਜਦੋਂ ਇੱਥੇ ਦੇ ਟਰੰਪ ਨੂੰ ਕੋਈ ਸੀ ਨਾ, ਸਾਰੇ ਪੰਜਾਬੀ ਉਹਨਾਂ ਨੇ ਚੱਕ ਕੇ ਇੱਥੇ ਮਾਰੇ ਸੀ। ਮੈਂ ਕਹਿੰਦਾ ਹੁਣ ਆਰਡਰ ਦਿੱਤਾ ਜਾਵੇ, ਮੋਦੀ ਸਾਹਿਬ ਵੀ ਆਰਡਰ ਦੇਣ ਇਹਨਾਂ ਨੂੰ ਗੋਲੀਆਂ ਦਾ, ਜਿਹੜੇ ਜਿਹੜੇ ਅੱਤਵਾਦ ਫੈਲਾਉਂਦੇ ਪਏ ਨੇ ਇਹਨਾਂ ਨੂੰ ਮੌਤ ਦੇ ਘਾਟ ਉਤਾਰਨਾ ਚਾਹੀਦਾ।
ਦੇਖ ਸਕਦੇ ਹੋ ਕਿ ਰੋਸ ਜਿਹੜਾ ਜਤਾਇਆ ਜਾ ਰਿਹਾ ਵਾ, ਪਰ ਰੋਸ ਦੇ ਵਿੱਚ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਜਿਹੜੇ ਨਾਰੇ ਹੈ ਉਹ ਵੀ ਲਗਾਏ ਜਾ ਰਹੇ ਨੇ, ਪਰ ਸਾਡੇ ਨਾਲ ਜਿਹੜਾ ਯੂਥ ਹੈ ਉਹ ਵੀ ਮਿਲਿਆ ਹੋਇਆ। ਸੋ ਉਹਨਾਂ ਨੇ ਵੀ ਗੱਲਬਾਤ ਕਰਾਂਗੇ। ਕਿ ਲੱਗਦਾ ਬਾਈ ਜੀ ਤੁਸੀਂ ਵੀ ਨਾਲ ਜਿੱਦਾਂ ਜਾ ਰਹੇ ਹੋ ਤੇ ਉਸ ਤੋਂ ਬਾਅਦ ਖੜੇ ਹੋ, ਹੁਣ ਕੈਂਡਲ ਫੜਿਆ ਹੋਇਆ ਸੀਗਾ ਹੱਥਾਂ ਦੇ ਵਿੱਚ?
ਦੇਖੋ, ਗੱਲ ਪਤਾ ਕੀ ਹੈ, ਆਪਾਂ ਪੰਜਾਬ ਦੀ ਧਰਤੀ ਤੇ ਆ ਤੋਂ ਗੱਲ ਜਿਹੜੀ ਗੁਰੂਆਂ ਦੀ ਸਭ ਤੋਂ ਪਹਿਲਾਂ ਮੰਨਦੇ ਆ ਅਸੀਂ ਲੋਕ। ਗੁਰੂ ਸਾਹਿਬ ਨੇ ਕਿਹਾ, ਚੂਕਾਰ ਅਜ ਹਮਾ ਹਿਲਤੇ ਦਰ ਗੁਜਸ਼ਤ ਹਲਾਲ ਅਸਤ ਬੁਰਦਨ ਬ ਸ਼ਮਸ਼ੀਰ ਦਸਤ। ਇਹਦਾ ਮਤਲਬ ਇਹ ਹੈ ਵੀ ਜਦੋਂ ਸ਼ਾਂਤੀ ਦੇ ਸਾਰੇ ਰਸਤੇ ਬੰਦ ਹੋ ਜਾਣ, ਫਿਰ ਤਲਵਾਰ ਦੇ ਦਸਤ ਨੂੰ ਹੱਥ ਪਾ ਲੈਣਾ ਚਾਹੀਦਾ। ਸਭ ਤੋਂ ਵੱਡੀ ਗੱਲ ਅੱਜ ਅਸੀਂ ਮੋਦੀ ਸਰਕਾਰ ਨੂੰ ਕਹਿੰਦੇ ਆ ਵੀ ਜਿਹੜਾ ਪਾਕਿਸਤਾਨ ਹੈ, ਜਿਹੜਾ ਬਾਰ-ਬਾਰ ਆਪਣੀ ਇਦਾਂ ਦੀ ਹਰਕਤਾਂ ਕਰ ਰਿਹਾ, ਹੁਣ ਇਹਦੇ ਖਿਲਾਫ ਖੁੱਲ੍ਹ ਕੇ ਜੰਗ ਦਾ ਐਲਾਨ ਕਰ ਦੇਣਾ ਚਾਹੀਦਾ। ਜਿਹੜੇ ਵੀ ਅੱਤਵਾਦੀ ਨੇ, ਚਾਹੇ ਉਹ ਕਿਤੇ ਵੀ ਲੁਕੇ ਹੋਏ ਨੇ, ਉਹਨਾਂ ਦਾ ਜਿਨ੍ਹਾਂ ਨੇ ਸਾਥ ਦਿੱਤਾ, ਜਿਨ੍ਹਾਂ ਨੇ ਉਹਨਾਂ ਦੀ ਸਪੋਰਟ ਕੀਤੀ ਹੈ, ਜਿਨ੍ਹਾਂ ਨੇ ਉਹਨਾਂ ਨੂੰ ਫੰਡਿੰਗ ਕੀਤੀ ਹੈ, ਜਿਨ੍ਹਾਂ ਨੇ ਉਹਨਾਂ ਨੂੰ ਥੋੜੀ ਜਿਹੀ ਵੀ ਇੱਕ ਪਰਸੈਂਟ ਦੀ ਵੀ ਸਪੋਰਟ ਕੀਤੀ ਹੈ, ਹਰ ਬੰਦੇ ਦਾ ਉਹੀ ਹਸ਼ਰ ਹੋਣਾ ਚਾਹੀਦਾ ਜਿਹੜਾ ਉਹਨਾਂ ਮਾਸੂਮਾਂ ਦਾ ਹੋਇਆ। ਦੇਖੋ, ਕਿਸੇ ਦਾ ਧਰਮ ਪੁੱਛ ਕੇ ਉਹਨੂੰ ਗੋਲੀ ਮਾਰਨੀ, ਇਹ ਕਿੱਡੀ ਵੱਡੀ ਕਾਇਰਤਾ ਦੀ ਗੱਲ ਹੈ।
ਕੁਝ ਨੌ ਵਿਵਾਹਿਤ ਲੋਕ ਵੀ ਜਿਹੜੇ ਉੱਥੇ ਟੂਰਿਸਟ ਵਿੱਚ ਗਏ ਸੀਗੇ, ਤੇ ਅਗਰ ਹੁਣ ਆਉਣ ਵਾਲੇ ਗੱਲ ਦੀ ਸਮੇਂ ਦੀ ਗੱਲ ਕਰੀਏ ਤੇ ਉਹਦੇ ਵਿੱਚ ਕਈ ਯਾਤਰਾਵਾਂ ਵੀ ਜਿਹੜੀਆਂ ਉਹ ਦੂਰ ਦੀਆਂ ਹੁੰਦੀਆਂ ਨੇ, ਜਿੱਦਾਂ ਅਮਰਨਾਥ ਜੀ ਦੀ ਹੋ ਗਈਆਂ, ਤੇ ਕਿਤੇ ਨਾ ਕਿਤੇ ਕੀ ਲੱਗਦਾ ਹੈ ਕਿ ਵੀ ਪ੍ਰਸ਼ਾਸਨ ਉੱਤੇ ਕਿਸ ਤਰੀਕੇ ਦਾ ਮੁਸਤੈਦ ਹੋਵੇ, ਕਿਉਂਕਿ ਇਹ ਜਿਹੜੇ ਇਹਨਾਂ ਦੇ ਹੌਸਲੇ ਬੁਲੰਦ ਹੋਏ, ਇਹਨਾਂ ਨੇ ਜਿੱਦਾਂ ਇੱਕ ਪਾਸੇ ਟਾਰਗੇਟ ਕੀਤਾ, ਤੇ ਇਹਨੂੰ ਕਿਸ ਤਰੀਕੇ ਦੇਖ ਰਹੇ?
ਦੇਖੋ, ਅਮਰਨਾਥ ਯਾਤਰਾ ਜਿਹੜੀ ਸਟਾਰਟ ਹੋਣ ਦਾ ਜਾ ਰਹੀ ਹੈ, ਇਹ ਕਿਤੇ ਨਾ ਕਿਤੇ ਹਿੰਦੂਆਂ ਨੂੰ ਇੱਕ ਡਰਾਉਣ ਦੀ ਸਾਜ਼ਿਸ਼ ਰਚੀ ਗਈ ਹੈ। ਅਮਰਨਾਥ ਯਾਤਰਾ ਤੋਂ ਐਨ ਮੌਕੇ ਤੇ ਪਹਿਲਾਂ ਇਦਾਂ ਦੀ ਹਰਕਤ ਕਰਨਾ ਇਹ ਸਾਫ਼ ਦਰਸਾ ਰਿਹਾ ਵੀ ਇਹ ਇੱਕ ਧਰਮ ਦੇ ਧਰਮ ਦੇ ਨਾਮ ਦੇ ਉੱਤੇ ਜਿਹੜਾ ਆ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਲੋਕ ਉੱਥੇ ਧਰਮ ਦੇ ਨਾਂ ਤੇ ਉੱਥੇ ਨਾ ਜਾਣ, ਆਪਣੀ ਯਾਤਰਾ ਨਾ ਕਰ ਸਕਣ। ਅਸੀਂ ਇੱਥੇ ਇੱਕ ਹੋਰ ਗੱਲ ਜੋੜਨੀ ਚਾਹੁੰਦੇ ਹਾਂ ਵੀ ਦੇਖੋ, ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਲੋਕ ਇਸ ਗੱਲ ਨੂੰ ਕਿਸ ਤਰੀਕੇ ਨਾਲ ਮੋਲਟ ਕਰ ਰਹੇ ਨੇ। ਕੋਈ ਕਹਿ ਰਿਹਾ ਵੀ ਮੋਦੀ ਸਰਕਾਰ ਨੇ ਮਾਹੌਲ ਇਦਾਂ ਦਾ ਬਣਾਇਆ। ਜਿਹੜੇ ਐਸੇ ਲੋਕ ਨੇ ਉਹਨਾਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਦੱਸੋ ਫਿਰ ਇੰਦਰਾ ਗਾਂਧੀ ਕਿਉਂ ਮਰੀ ਸੀ? ਇੰਦਰਾ ਗਾਂਧੀ ਨੇ ਐਸਾ ਕੀ ਕੀਤਾ ਸੀ ਜਿਹੜਾ ਉਹਨੂੰ ਧਰਮ ਦੇ ਨਾਂ ਤੇ ਮਾਰਿਆ ਗਿਆ? ਦੱਸੋ ਰਾਜੀਵ ਗਾਂਧੀ ਨੇ ਕੀ ਕੀਤਾ ਸੀ ਜਿਹੜਾ ਉਹਨੂੰ ਧਰਮ ਦੇ ਨਾਂ ਤੇ ਮਾਰਿਆ ਗਿਆ? ਦੱਸੋ ਪਹਿਲਾਂ ਕਿਹੜੇ ਐਸੇ ਕੰਮ ਕਾਂਗਰਸ ਸਰਕਾਰ ਕਰਦੀ ਰਹੀ ਆ ਵੀ ਉੱਥੇ ਕੋਈ ਨਾ ਕੋਈ ਬੰਬ ਅਟੈਕ, ਕੋਈ ਨਾ ਕੋਈ ਗੋਲੀ ਚੱਲਦੀ ਰਹਿੰਦੀ ਹੁੰਦੀ ਸੀਗੀ, ਆਮ ਲੋਕਾਂ ਨੂੰ ਮਾਰਿਆ ਜਾਂਦਾ ਹੁੰਦਾ ਸੀਗਾ, ਲਾਲ ਚੌਂਕ ਦੇ ਵਿੱਚ ਝੰਡਾ ਨਹੀਂ ਫਹਿਰਾਨ ਦਿੱਤਾ ਜਾਂਦਾ ਹੁੰਦਾ ਸੀਗਾ। ਇੱਦਾਂ ਦੇ ਕਿਹੜੇ ਕੰਮ ਸੀਗੇ? ਦੇਖੋ, ਅੱਤਵਾਦ ਜਿਹੜਾ ਆਤੰਕਵਾਦੀ ਦਾ ਕੰਮ ਕਦੇ ਵੀ ਹੋ ਸਕਦਾ, ਪਰ ਉਦੋਂ ਦੇਸ਼ ਨੂੰ ਇਕਜੁੱਟ ਹੋਣਾ ਚਾਹੀਦਾ। ਦੇਖੋ, ਜਿਹੜਾ ਵਿਪਕਸ਼ ਹੁੰਦਾ, ਵਿਪਕਸ਼ ਦਾ ਕੰਮ ਸਿਰਫ ਇਹ ਨਹੀਂ ਹੁੰਦਾ ਕਿ ਸਰਕਾਰ ਦੀ ਮਤਲਬ ਸਰਕਾਰ ਨੂੰ ਭੰਡੀ ਜਾਓ ਭੰਡੀ ਜਾਓ, ਇਹ ਨਹੀਂ ਹੁੰਦਾ। ਕੋਈ ਮੌਕਾ ਵੀ ਦੇਖਣਾ ਚਾਹੀਦਾ ਵੀ ਦੇਖੋ ਲੋਕ ਮਰੇ ਨੇ, ਸਾਡੇ ਨਾਗਰਿਕ ਮਰੇ ਨੇ, ਆਮ ਪਬਲਿਕ ਮਰੀ ਹੈ, ਐਸੇ ਮੌਕੇ ਦੇ ਉੱਤੇ ਵੀ ਰਾਜਨੀਤੀ ਕਰਨੀ ਸਭ ਤੋਂ ਮਾੜੀ ਗੱਲ ਹੈ ਇਹ। ਮੈਂ ਦੇਖੋ ਸਾਡੀ ਵਿਚਾਰਧਾਰਾ ਅਲੱਗ ਹੋ ਸਕਦੀ ਹੈ, ਪਰ ਮੈਂ ਕਹਿੰਦਾ ਕਈ ਮੁਸਲਿਮ ਲੀਡਰਾਂ ਨੇ ਬੜੀ ਵਧੀਆ ਗੱਲ ਕੀਤੀ ਹੈ, ਉਹਨਾਂ ਨੇ ਧਰਮ ਦੀ ਇੱਥੇ ਵਿੱਚ ਆੜ ਨਹੀਂ ਲਿਆ, ਉਹਨਾਂ ਨੇ ਜੋ ਮਾੜਾ ਹੋਇਆ ਮਾੜੇ ਨੂੰ ਮਾੜਾ ਕਿਹਾ। ਤੇ ਇੱਥੇ ਸਾਡੇ ਹੀ ਕਈ ਲੋਕ ਜਿਹੜੇ ਆਪਣੇ ਆਪ ਨੂੰ ਜਿਹੜੇ ਕਹਿੰਦੇ ਵੀ ਅਸੀਂ ਵੀ ਹਿੰਦੂ ਆ, ਉਹ ਲੋਕਾਂ ਨੇ ਐਸੇ ਐਸੇ ਬਿਆਨ ਦਿੱਤੇ ਨੇ ਵੀ ਉਹਨਾਂ ਨੂੰ ਹਿੰਦੂ ਕਹਾਣ 'ਚ ਸ਼ਰਮ ਆਣੀ ਚਾਹੀਦੀ, ਉਹਨਾਂ ਨੂੰ ਹਿੰਦੂ ਕਹਿਣਾ ਹੀ ਨਹੀਂ ਚਾਹੀਦਾ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਰੋਸ਼ ਜਿਹੜਾ ਨਜ਼ਰ ਆ ਰਿਹਾ, ਪਰ ਅਗਰ ਯੂਥ ਦੀ ਗੱਲ ਕਰੀਏ ਤਾਂ ਯੂਥ ਦੇ ਵਿੱਚ ਕਾਫੀ ਜਿਹੜਾ ਰੋਸ਼ ਹੈ ਉਹ ਨਜ਼ਰ ਆ ਰਿਹਾ, ਕਿਉਂਕਿ ਜਿਹੜਾ ਆਤੰਕ ਹਮਲਾ ਜਿਹੜਾ ਹੋਇਆ ਪਹਿਲਗਾਮ ਦੇ ਵਿੱਚ, ਜਿਸ ਨੂੰ ਲੈ ਕੇ ਪੂਰੇ ਦੇਸ਼ ਭਰ ਦੇ ਵਿੱਚ ਜਿਹੜਾ ਰੋਸ਼ ਹੈ ਉਹ ਨਜ਼ਰ ਆ ਰਿਹਾ। ਪਰ ਇੱਕ ਪਾਸੇ ਉਹਨਾਂ ਵੱਲੋਂ ਦੇਖ ਸਕਦੇ ਹੋ ਕਿ ਰੋਸ਼ ਦੇ ਵਿੱਚ ਨਾਲ ਨਾਲ ਨਾਰੇ ਵੀ ਜਿਹੜੇ ਲਗਾਏ ਜਾ ਰਹੇ ਨੇ। ਸੋ ਪ੍ਰਸ਼ਾਸਨ ਅੱਗੇ ਵੀ ਜਿਹੜੀ ਹੈ ਗੁਹਾਰ ਉਹ ਜਿਹੜੀ ਲਗਾਈ ਜਾ ਰਹੀ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਕਿ ਗੁਹਾਰ ਕੀ ਹੈ, ਕਿਉਂਕਿ ਅੱਜ ਤਾਂ Candle March ਤੁਸੀਂ ਕੱਢ ਰਹੇ ਹੋ ਤੇ ਉਸ ਤੋਂ ਬਾਅਦ ਹੁਣ ਦਾ ਹੁਣ ਦਾ ਕੀ ਹੈ?
ਹੈਂ ਭਾਜੀ, ਅਸੀਂ ਤਾਂ ਇਹ ਕਹਿ ਰਹੇ ਹਾਂ, ਪ੍ਰਸ਼ਾਸਨ ਨੂੰ ਤਾਂ ਇਹੀ ਮੰਗ ਆ, ਜਿਹੜੇ ਇਹੋ ਜਿਹੇ ਆਤੰਕਵਾਦੀ ਨੇ ਪੂਰੇ ਪੰਜ ਪੂਰੇ ਦੇਸ਼ ਦੇ ਵਿੱਚ ਰਹਿਣ ਦੇ ਲਾਇਕ ਹੈ ਨਹੀਂ। ਪਾਕਿਸਤਾਨ ਤਾਂ ਸਾਡਾ ਹੈ ਹੀ ਨਹੀਂ। ਪਹਿਲਾਂ ਵੀ ਪਹਿਲਾਂ ਵੀ ਉਹ ਕਹਿੰਦੇ ਮਰਦਿਆਂ ਮਰਦਾਂ ਦੇ ਵਿੱਚ ਤਾਂ ਆਂਦਾ ਨਹੀਂ, ਛੱਕਿਆਂ ਦੇ ਵਿੱਚ ਆਂਦਾ ਜਿਹੜਾ ਪਿੱਠ ਪਿੱਛੇ ਵਾਰ ਕਰਦਾ। ਪਿੱਠ ਪਿੱਛੇ ਵਾਰ ਉਹੀ ਕਰਦੇ ਆ ਜਿਨ੍ਹਾਂ ਨੂੰ ਛੱਕੇ ਹੁੰਦੇ ਨੇ, ਉਹ ਛੱਕੇ ਹੀ ਨੇ ਪਾਕਿਸਤਾਨ ਵਾਲੇ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਇੱਕ ਪਾਸੇ ਰੋਸ਼ ਜਿਹੜਾ ਉਹ ਨਜ਼ਰ ਆ ਰਿਹਾ ਹੈ, ਸੋ ਕਿਤੇ ਨਾ ਕਿਤੇ ਨੌਜਵਾਨ ਯੂਥ ਦੇ ਵਿੱਚ, ਕਿਉਂਕਿ ਉਹਨਾਂ ਵੱਲੋਂ ਜਿਹੜਾ ਨਾਰੇ ਜਿਹੜੇ ਉਹ ਲਗਾਤਾਰ ਲਗਾਏ ਜਾਂਦੇ ਨੇ। ਪਰ ਜੇ ਇਸ ਜਗ੍ਹਾ ਦੀ ਗੱਲ ਕਰੀਏ ਤਾਂ ਇੱਥੇ ਦੇਖ ਸਕਦੇ ਹੋ ਕਿ ਲਗਾਤਾਰ ਜਿਹੜੇ ਹੈ ਉਹ ਨਾਰੇ ਲਗਾਏ ਜਾ ਰਹੇ ਨੇ। ਬਿਲਕੁਲ, ਜਿੱਦਾਂ ਹੁਣ ਅੱਜ Candle March ਕੱਢ ਰਹੇ ਹੋ ਤੇ ਅੱਗੇ ਕੀ ਹੈ ਸਰ?
ਹਾਂਜੀ ਸਰ ਜੀ। ਭਾਜੀ, ਅੱਗੇ ਦਾ ਇਦਾਂ ਆ, ਹੁਣ ਤਾਂ ਅਸੀਂ Candle March ਕੱਢ ਕੇ ਇੱਥੋਂ ਦੇ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਜੋ ਪੁਲਵਾਮਾ ਦੇ ਵਿੱਚ ਹਮਲਾ ਹੋਇਆ, ਜੋ ਅਠਾਈ ਹਿੰਦੂਆਂ ਨੂੰ ਜਾਤ ਪੁੱਛ ਕੇ ਗੋਲੀ ਮਾਰੀ ਗਈ ਆ, ਜੋ ਟੂਰਿਸਟ ਉੱਥੇ ਘੁੰਮਣ ਗਏ ਸੀ, ਲੇਡੀਜ਼ ਨੂੰ ਨਹੀਂ ਗੋਲੀ ਮਾਰੀ ਗਈ, ਜੈਂਟਸ ਨੂੰ। ਉਹਨਾਂ ਦਾ ਇਹ ਕਿ ਹਫਤਾ ਹੋਇਆ ਸੀ ਕੁੜੀ ਦੀ ਮੈਰਿਜ ਨੂੰ ਤੇ ਉਹਦੇ ਹਸਬੈਂਡ ਨੂੰ ਗੋਲੀ ਮਾਰੀ ਆ। ਇਹ Candle March ਕੱਢਿਆ ਗਿਆ, ਜੇ ਨਹੀਂ ਇਸ ਤੇ ਐਕਸ਼ਨ ਹੋਏਗਾ ਤੇ ਹੋਰ ਰੋਡ ਜਾਮ ਹੋਣਗੇ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਯੂਥ ਦੇ ਵਿੱਚ ਜਿਹੜਾ ਰੋਸ਼ ਆ ਉਹ ਕਿਤੇ ਨਾ ਕਿਤੇ ਨਜ਼ਰ ਆ ਰਿਹਾ, ਪਰ ਦੇਖਦੇ ਹਾਂ ਕਿ ਆਉਣ ਵਾਲਾ ਸਮਾਂ ਕਿੱਦਾਂ ਦਾ ਹੁੰਦਾ, ਕਿਉਂਕਿ ਕਿਤੇ ਨਾ ਕਿਤੇ ਆਤੰਕੀ ਹਮਲਾ ਜਿਹੜਾ ਹੋਇਆ, ਸੋ ਉਸ ਤੋਂ ਬਾਅਦ ਪੂਰੇ ਭਾਰਤ ਦੇਸ਼ ਦੇ ਵਿੱਚ ਲੋਕਾਂ ਦੇ ਵਿੱਚ ਜਿਹੜਾ ਰੋਸ਼ ਹੈ ਉਹ ਨਜ਼ਰ ਆ ਰਿਹਾ। ਸੋ ਨਵੀਂ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ, ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਐਮੀ ਦੇ ਨਾਲ, ਧੰਨਵਾਦ।